ਲੁਧਿਆਣਾ ਦੇ ਸਾਊਥ ਸਿਟੀ ਵਿਖੇ ਇੱਕ ਰੈਸਟੋਰੈਂਟ ਦਾ ਉਦਘਾਟਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਗਨ ਕੋਕਰੀ ਨੇ ਕਿਹਾ ਕਿ Kangana Ranaut ਵੱਲੋਂ ਕਿਸਾਨ ਅੰਦੋਲਨ ਨੂੰ ਦਿੱਤਾ ਗਿਆ ਬਿਆਨ ਗਲਤ ਸੀ। ਇਹ ਅੰਦੋਲਨ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ। ਹਾਲਾਂਕਿ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਆਪਣੇ ਆਗਾਮੀ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ। ਗਗਨ ਕੋਕਰੀ ਨੇ ਕਿਹਾ ਕਿ ਉਹ ਹਾਲ ਹੀ ਵਿੱਚ ਭਾਰਤ ਵਾਪਸ ਪਰਤੇ ਨੇ ਤੇ ਹੁਣ ਆਪਣੇ ਪਿੰਡ ਨੂੰ ਲੈ ਕੇ ਇੱਕ ਐਲਬਮ ਬਣਾਉਣਾ ਚਾਹੁੰਦੇ ਨੇ। ਇਸ ਮੌਕੇ ਉਹਨਾਂ ਨੇ ਰੈਸਟੋਰੈਂਟ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ। ਉੱਥੇ ਰੈਸਟੋਰੈਂਟ ਸੰਚਾਲਕ ਨੂੰ ਦੱਸਿਆ ਕਿ ਉਹਨਾਂ ਵੱਲੋਂ ਖਾਣੇ ਦੇ ਨਾਲ ਨਾਲ ਲੋਕਾਂ ਦੀ ਸਿਹਤ ਨੂੰ ਵੀ ਲੈ ਕੇ ਖਾਸ ਧਿਆਨ ਦਿੱਤਾ ਜਾ ਰਿਹਾ ਹੈ। ਉਹਨਾਂ ਵੱਲੋਂ ਲੋਕਾਂ ਨੂੰ ਯੋਗਾ ਵਰਗੀਆਂ ਸੁਵਿਧਾਵਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਅ, ਮੈਂ ਐਕਚੁਅਲੀ ਪਰਸੋਂ ਹੀ ਇੰਡੀਆ ਆਇਆ ਜੀ ਅਤੇ ਮੈਨੂੰ ਇਹ ਮੇਰੇ ਪਿੰਡੋਂ ਨੇ, ਸੋ ਮੈਨੂੰ ਮੇਰੇ ਪਿੰਡ ਤੋਂ ਹੀ ਹੁਕਮ ਹੋਇਆ ਸੀ ਇੱਥੇ ਆਉਣ ਦਾ। ਐਂਡ ਉਹਦੇ ਤੋਂ ਵੀ ਵਧੀਆ ਜਿਹੜੀ ਕੌਜ਼ ਆ ਇਸ ਚੀਜ਼ ਦਾ, ਹੈਲਦੀ ਫੂਡ, ਜਿਹੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਮੱਚ ਰਿਕੁਆਇਰਡ ਆ, ਅਤੇ ਮੈਨੂੰ ਲੱਗਦਾ ਵੀ ਸਭ ਤੋਂ ਜਿਹੜੀ ਇਸ ਟਾਈਮ ਨੌਲੇਜ ਵਾਲੀ ਚੀਜ਼ ਉਹ ਫੂਡ ਹੀ ਆ ਅਤੇ ਉਹੀ ਰਹਿ ਗਿਆ, ਕਿਉਂਕਿ ਬਿਮਾਰੀਆਂ ਬਹੁਤ ਵੱਧ ਗਈਆਂ। ਸੋ ਇਹ ਬੜਾ ਵਧੀਆ ਇਹ ਉਪਰਾਲਾ ਕਰ ਰਹੇ ਆ, ਸੋ ਇਸੇ ਕਰਕੇ ਮੈਂ ਆਇਆ ਜੀ, ਖਾਸ ਕਰ ਮੇਰੇ ਪਿੰਡ ਲਈ ਆਇਆ ਜੀ। ਮੈਂ ਪਿੰਡੋਂ ਮੈਨੂੰ ਹੁਕਮ ਲੱਗਿਆ, ਸੋ ਉਸੇ ਕਰਕੇ ਆਇਆ ਜੀ।
ਜੀ, ਤੇ ਕਿਹਾ ਜਾ ਸਕਦਾ ਜੀ ਜਿਵੇਂ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਜਿਹੜਾ ਮਿਲਦਾ, ਉਸੇ ਤਰਜ਼ ਦੇ ਉੱਤੇ ਜਿਹੜਾ ਲੁਧਿਆਣਾ ਦੇ ਵਿੱਚ।
ਇਹ ਬਈ ਇਹ ਇਹ you know ਇਹ ਭਰਮ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ। ਸਭ ਤੋਂ ਜ਼ਿਆਦਾ ਹੈਲਦੀ ਫੂਡ ਤਾਂ ਸਾਨੂੰ ਇੰਡੀਆ 'ਚ ਮਿਲਦਾ, ਕਿਉਂਕਿ ਅਸੀਂ ਆਪ ਗਰੋ ਕਰਦੇ ਹਾਂ ਅਤੇ ਫਰੈਸ਼ ਅਸੀਂ ਚੀਜ਼ਾਂ ਖਾਂਦੇ ਹਾਂ। ਕਿਉਂਕਿ ਮੈਂ ਬਾਹਰ ਰਿਹਾ, ਦੋ ਹਜ਼ਾਰ ਪੰਜ ਤੋਂ ਬਾਹਰ ਰਹਿੰਦਾ, ਅਤੇ ਸੋ ਹੁਣ ਜਾ ਕੇ ਇਹ ਚੀਜ਼ਾਂ ਰਿਅਲਾਈਜ਼ ਹੁੰਦੀਆਂ ਵੀ ਜਿਹੜੀ ਚੀਜ਼ ਪਿੰਡ, ਹੁਣ ਪਿੰਡ ਰਹਿੰਦਾ, ਸੋ ਪਿੰਡ 'ਚ ਰਹਿਣ ਕਰਕੇ ਇਹ ਚੀਜ਼ ਜ਼ਰੂਰ ਪਤਾ ਲੱਗਦੀ ਆ ਵੀ ਜਿਹੜੀ ਚੀਜ਼ ਪਿੰਡ ਦੀ ਉਗਾਈ ਹੋਈ ਜਿਹੜੀ ਚੀਜ਼ ਆ ਉਹ ਸਾਨੂੰ ਜ਼ਿਆਦਾ ਬੈਨੀਫਿਸ਼ੀਅਲ ਆ। ਇਹ ਸਿਰਫ ਭਰਮ ਭੁਲੇਖਾ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ ਜੀ।
ਸਰ, ਇੱਕ ਕੰਗਣਾ ਬੜੀ ਸੁਰਖੀਆਂ 'ਚ ਹੋਈ ਹੋਈ ਹੈ, ਜਿਹੜੀ ਹਿਮਾਚਲ ਪ੍ਰਦੇਸ਼ ਤੋਂ ਐਮਪੀ ਵੀ ਹੈ, ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਕਾਫੀ ਇੱਕ ਚਪੇੜ ਦੀ ਚਰਚਾ ਹੋਈ ਹੋਈ ਹੈ, ਕੀ ਇਸ ਮਾਮਲੇ ਨੂੰ ਸਮਝਦੇ ਤੁਸੀਂ?
ਦੇਖੋ ਜੀ, ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇੰਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਦਾ, ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ ਕੰਗਨਾ ਰਣੌਤ ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, ਕੰਗਨਾ ਰਣੌਤ ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ ਕੰਗਨਾ ਰਣੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ?
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ। ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ।
ਠੀਕ
ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ।
ਅੱਜ ਇੱਥੇ ਪਹੁੰਚੇ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ ਪਹੁੰਚ ਕੇ?
ਲੁਧਿਆਣੇ ਦਾ ਮੇਰਾ ਪਿਆਰ ਆ ਜੀ, ਮੈਂ ਪੜ੍ਹਿਆ ਇੱਥੇ ਆ, ਮੇਰੀ ਮੈਂ ਕਾਲਜ ਇੱਥੇ ਕੀਤਾ ਜੀ, ਖਾਲਸਾ ਕਾਲਜ, ਅਤੇ ਉਹਦੇ ਤੋਂ ਬਾਅਦ ਜਦੋਂ ਮੈਂ ਬਾਹਰ ਗਿਆ ਮੈਂ ਇੱਥੇ ਹੀ ਪੜ੍ਹਦਾ ਸੀਗਾ। So Ludhiana is always a beautiful city ਆ। ਹੁਣ ਜਿਹੜੀ ਸਾਊਥ ਸਿਟੀ ਆ, ਇਹ I think ਬਹੁਤ ਜ਼ਿਆਦਾ ਹੈਪਨਿੰਗ ਬਣ ਗਈ ਹੈ ਔਰ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਹੋ।
ਕਿਵੇਂ ਕਿਵੇਂ ਤੁਹਾਡਾ ਕੋਈ ਨਵਾਂ ਹੁਣ ਪ੍ਰੋਜੈਕਟ ਆ ਰਿਹਾ ਕਿਸ ਕੁਛ?
ਪ੍ਰੋਜੈਕਟ ਜੀ ਮੈਂ ਹੁਣੀ ਐਲਬਮ ਰਿਲੀਜ਼ ਕੀਤੀ ਸੀ, ਹੁਣ ਇੰਡੀਆ ਆਇਆ ਅਤੇ ਜਦੋਂ ਵੀ ਮੈਂ ਇੰਡੀਆ ਆਉਂਦਾ ਮੈਂ ਗਾਣੇ ਦੇ ਕੇ ਦੇ ਕੇ ਜਾਂਦਾ ਜੀ ਹਮੇਸ਼ਾ, ਅਤੇ ਹੁਣ ਵੀ ਨਵੇਂ ਪ੍ਰੋਜੈਕਟ ਬਲੈਸਿੰਗ ਆਫ ਬੇਬੇ ਰਿਟਰਨ ਆ ਰਿਹਾ ਜੀ ਮੇਰਾ, ਉਹ ਅਸੀਂ ਸ਼ੂਟ ਕਰਾਂਗੇ। ਉਹਦੇ ਨਾਲ ਨਾਲ ਮੇਰੀ ਇੱਕ ਐਲਬਮ ਆ ਜੀ, ਮੇਰੇ ਪਿੰਡ 'ਤੇ ਗਾਣਾ ਆ ਰਿਹਾ ਜੀ ਮੇਰਾ ਇੱਕ, ਜਿਹਨੂੰ ਲੈ ਕੇ ਮੈਂ ਕਾਫੀ ਐਕਸਾਈਟਡ ਹਾਂ, because ਮੈਂ ਪਹਿਲੀ ਵਾਰ ਆਪਦੇ ਪਿੰਡ 'ਤੇ ਗਾਣਾ ਕਰ ਰਿਹਾ। ਸੋ ਉਹਦੇ ਵਿੱਚ ਮੈਂ ਆਪਦੇ ਪਿੰਡ ਦੇ ਹੀ ਸਾਰੇ ਕਰੈਕਟਰ ਲੈਣੇ ਆ ਜੀ, ਸਾਡੇ ਪਿੰਡ ਦੇ ਬਜ਼ੁਰਗ ਲੈਣੇ ਆ, ਸਾਡੇ ਪਿੰਡ ਦੀਆਂ ਜਿਵੇਂ ਬੁੜੇ ਵੀ ਸਾਡੇ ਪਿੰਡ ਦੇ, ਬੁੜੀਆਂ ਵੀ ਸਾਡੇ ਪਿੰਡ ਦੀਆਂ, ਭੈਣਾਂ ਵੀ ਸਾਡੇ, ਸਾਰੇ ਪਿੰਡ ਦੇ ਹੀ ਲੈਣੇ ਆ ਜੀ।
ਠੀਕ ਹੈ, ਧੰਨਵਾਦ।
Thank you so much.
Sir, ਮੇਰਾ ਨਾਮ ਹਰਸਿਮਰ ਸਿੰਘ ਹੈ।
ਜੀ, ਅੱਜ ਜਿਹੜਾ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ ਕੰਸੈਪਟ, ਕੀ ਸੱਤ ਦਾ ਕੰਸੈਪਟ?
ਹਾਂਜੀ ਸਰ, ਇਹ ਪੂਰੇ ਹੀ ਵਰਲਡ 'ਚ ਫਸਟ ਆਫ ਕਨਸੈਪਟ ਹੈ ਜਿਹਦੇ ਨਾਲ ਤੁਹਾਨੂੰ ਹੈਲਦੀ ਕੁਜ਼ੀਨ ਦੇ ਨਾਲ fitness activities and wellness activities ਮਿਲਣਗੀਆਂ।
ਜੀ, ਕਿਸ ਤਰੀਕੇ ਨਾਲ ਸਰ?
ਸਰ, ਅਸੀਂ ਵੈਲਨੈਸ ਫੂਡ ਤਾਂ ਪ੍ਰੋਵਾਈਡ ਕਰ ਰਹੇ ਹਾਂ, ਉਹਦੇ ਨਾਲ ਵੈਲਨੈਸ ਐਕਟੀਵਿਟੀਜ਼ ਲਾਈਕ ਆਪਾਂ ਇਨਡੋਰ ਹੀ yoga, Zumba, diet class, diet counselling ਇੱਕ ਫ੍ਰੀ ਆਫ ਕੋਸਟ ਰੇਂਜ 'ਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਮੈਂਬਰਸ ਲਈ।
ਓਕੇ, ਤੇ ਕਿਉਂ ਇੱਦਾਂ ਅਜਿਹਾ ਕਿਉਂ, ਕਿਵੇਂ ਸੋਚ ਆਈ?
ਸਰ, ਅੱਜ ਦੇ ਟਾਈਮ 'ਚ ਹਰ ਬੰਦਾ ਜੰਕ ਫੂਡ ਦਾ ਐਡਿਕਸ਼ਨ ਹੈ। ਕੋਈ ਵੀ ਲੁਧਿਆਣੇ 'ਚ ਤਾਂ ਵੈਸੇ ਗੇੜੀ ਰੂਟ ਬਹੁਤ ਫੇਮਸ ਹੈ। ਕੋਈ ਵੀ ਬੰਦਾ ਨਿਕਲਦਾ ਹੈ, ਚਲੋ ਜੀ ਇੱਧਰ ਚੱਲਦੇ ਹਾਂ, ਇੱਧਰ ਚੱਲਦੇ ਹਾਂ, ਇੱਧਰ ਚੱਲਦੇ ਹਾਂ, ਉਹ ਨਾਲ ਜੀ ਹੋ ਕੇ ਉਹ ਆਪਣਾ weight ਵੀ ਗੇਨ ਕਰਦਾ ਅਤੇ ਉਹ ਆਪਣੀ ਬਿਮਾਰੀਆਂ ਵੀ ਆਪਣੇ ਆਪ ਨੂੰ ਕੋਲ ਕਰਦਾ, ਰਾਈਟ? ਅਤੇ ਆਪਾਂ ਉਸ ਚੀਜ਼ ਨੂੰ ਸੋਲੂਸ਼ਨ ਲੈਣ ਲਈ ਬੰਦਾ ਟਵੰਟੀ ਫੋਰ ਬਾਏ ਸੈਵਨ ਸਾਡਾ ਓਪਨ ਹੈ, ਰਾਈਟ? ਟਵੰਟੀ ਫੋਰ ਬਾਏ ਸੈਵਨ ਸਾਡੀ ਹੋਮ ਡਿਲੀਵਰੀ ਫੈਸਿਲਿਟੀਜ਼ ਵੀ ਹੈ। ਕੋਈ ਵੀ ਬੰਦਾ ਆਉਂਦਾ ਸਾਡੇ ਕੋਲ ਫੂਡ ਔਡਰ ਕਰਦਾ, ਬਾਹਰ ਕਾਰ 'ਚ ਬਹਿ ਕੇ ਖਾਣਾ ਕਾਰ 'ਚ ਬਹਿ ਕੇ ਖਾ ਲਏ, ਸਾਡੇ ਕੋਲ ਖਾਣਾ ਸਾਡੇ ਕੋਲ ਖਾ ਲਏ। ਉਸ ਤੋਂ ਬਾਅਦ ਸਾਡੇ ਕੋਲ ਕੋਈ ਮੈਂਬਰ ਜੁੜਦਾ, ਅਸੀਂ ਉਹਨਾਂ ਨੂੰ yoga, Zumba, diet class, diet counselling, ਅਸੀਂ ਹੈਲਥ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੁੰਦੇ ਹਾਂ, ਨਾ ਕਿ ਜੰਕ ਫੂਡ ਨੂੰ।
ਓਕੇ, ਤੇ ਫਿਰ ਕਲਾ ਕਿੱਥੇ ਤੁਸੀਂ ਦੱਸੋਗੇ ਉਹਨਾਂ ਨੂੰ, ਕਰਾਓਗੇ ਉੱਪਰ ਇੱਥੇ ਜਾਂ ਕਿਤੇ ਜਗ੍ਹਾ ਕੋਈ?
ਸਾਡੇ ਕੋਲ ਆਪਣੀ ਇਨ ਹਾਊਸ ਫੈਸਿਲਿਟੀ ਹੈ। ਸਾਡੇ ਕੈਫੇ 'ਚ ਫਸਟ ਫਲੋਰ ਜਿਹੜੀ ਹੈਗੀ ਹੈ, ਉੱਥੇ ਸਾਡਾ ਸਟੂਡੀਓ ਆਡੀਟੋਰੀਅਮ ਪ੍ਰੋਪਰ ਬਣਿਆ ਹੋਇਆ ਹੈ, ਜਿਹਦੇ ਵਿੱਚ ਸਿਕਸ ਪੈਕਸ ਦੀ ਕਲਾਸ ਲੱਗੇਗੀ। ਸਿਕਸ ਪੈਕਸ ਦਾ ਮਤਲਬ ਅਸੀਂ ਇਹ ਕੀਤਾ ਹੈ ਕਿ ਜ਼ਿਆਦਾ ਹੈਕਟਿਕ ਵੀ ਨਹੀਂ ਕਰਨਾ, ਜ਼ਿਆਦਾ ਬੰਦੇ ਵੀ ਨਹੀਂ, ਕਰਾਊਡ ਵੀ ਨਹੀਂ ਇਕੱਠਾ ਕਰਨਾ ਕਿ ਕੋਈ ਕਲਾਸ ਕਰੇ, ਕੋਈ ਨਾ ਕਰੇ। ਤਾਂ ਅਸੀਂ ਸਿਕਸ ਪੈਕਸ ਦੀ ਕਲਾਸ ਕਰਾਂਗੇ ਉਹਦੇ 'ਚ, ਜਿਹਦੇ ਵਿੱਚ ਤੁਹਾਨੂੰ ਯੋਗਾ ਵੀ ਮਿਲੇਗਾ ਐਂਡ ਹੋਰ ਵੀ ਵੈਲਨੈਸ ਐਕਟੀਵਿਟੀਜ਼ ਮਿਲਣਗੀਆਂ। ਸੰਡੇ ਟੂ ਸੰਡੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਮਹੀਨੇ ਤੱਕ ਸੰਡੇ ਟੂ ਸੰਡੇ ਅਸੀਂ ਰਾਈਡਿੰਗ ਗਰੁੱਪ ਵੀ ਕੱਢਾਂਗੇ। ਹਰ ਸੰਡੇ ਸਾਡਾ ਇੱਥੋਂ ਰਾਈਡਿੰਗ ਗਰੁੱਪ ਚੱਲੇਗਾ ਤੇ ਹੋਲ ਓਵਰ ਲੁਧਿਆਣਾ ਆਏਗਾ। ਉਸ ਤੋਂ ਬਾਅਦ ਇਹ ਸਾਡੀ ਤੇ ਰਿਫਰੈਸ਼ਮੈਂਟ ਰਹੇਗੀ।
ਮੈਂਬਰਸ਼ਿਪ ਪਲਾਨ ਦਾ ਕੀ ਕ੍ਰਾਈਟੇਰੀਆ ਕੋਈ ਰੱਖਿਆ ਤੁਸੀਂ ਕਿ?
ਮੈਂਬਰਸ਼ਿਪ ਪਲਾਨ ਜਸਟ ਇਹ ਹੈ ਕਿ ਤੁਸੀਂ ਆਪਣੇ ਕਾਰਡ ਦੇ ਵਿੱਚ ਮਿਨੀਮਮ ਦੋ ਹਜ਼ਾਰ ਬੈਲੈਂਸ ਲਿਖਵਾਉਣਾ ਹੈ। ਦੋ ਹਜ਼ਾਰ ਤੁਹਾਡਾ ਬੈਲੈਂਸ ਹੈਗਾ, ਉਹ ਵੀ ਤੁਸੀਂ ਆਪਣਾ ਫੂਡ ਦੇ ਵਿੱਚ ਡਿਡਕਟ ਕਰਵਾ ਸਕਦੇ ਹੋ। ਜਿਹਦੇ ਕੋਲ ਤਿੰਨ ਮੈਂਬਰਸ਼ਿਪ ਕਾਰਡ ਹੈਗਾ, ਉਹਦੇ ਕੋਲ ਤਿੰਨ ਮਹੀਨੇ ਵਾਲੀ ਹਰ ਐਕਟੀਵਿਟੀ ਫ੍ਰੀ ਹੈ। ਉਸ ਤੋਂ ਬਾਅਦ ਐਕਟੀਵਿਟੀ ਅਗਰ ਹੋਏਗੀ ਵੀ ਤਾਂ ਪੰਜਾਹ ਜਾਂ ਸੌ ਰੁਪਏ ਦੀ ਕੋਸਟਿੰਗ 'ਚ ਹੋਏਗੀ, ਬਹੁਤ ਮਿਨੀਮਲ ਪ੍ਰਾਈਸ।
ਮਤਲਬ ਫ੍ਰੀ ਆਫ ਕੋਸਟ ਹੀ ਜਿਵੇਂ ਇੱਕ ਤਰ੍ਹਾਂ ਦਾ।
ਇੱਕ ਤਰੀਕੇ ਦਾ ਫ੍ਰੀ ਆਫ ਕੋਸਟ ਹੈ। ਅਸੀਂ ਹੈਲਥ ਨੂੰ ਪ੍ਰਮੋਟ ਕਰ ਰਹੇ ਹਾਂ, ਨਾ ਕਿ ਕਿਸੇ ਬਿਜ਼ਨਸ ਨੂੰ।
ਤੇ ਅ, ਦੱਸ ਦਿਓ ਕਿੱਥੇ ਇਹ ਜਗ੍ਹਾ ਤੁਸੀਂ ਪੂਰਾ ਕਰ ਰਹੇ ਹੋ ਇਸ ਵਾਰ?
ਸਰ, ਸਾਡਾ South City Canal Road, opposite Starlight ਦਾ ਗਾਰਡਨ ਗ੍ਰਿਲ।
ਜੀ, ਠੀਕ।